ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi_mam channel ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ, ਜਿਵੇਂ ਅਸੀਂ ਕੱਲ੍ਹ ਇੱਕ ਵੀਡੀਓ ਪਾਈ ਸੀ ਕਿ ਪੰਜਾਬ ਦੇ ਅੰਦਰ ਹਰਪਾਲ ਸਿੰਘ ਮੰਤਰੀ ਨੇ ਜਿਵੇਂ ਇੱਕ ਮੀਟਿੰਗ ਹੋਈ ਸੀ, ਉਸ ਵਿੱਚ ਐਲਾਨ ਕੀਤਾ ਸੀ ਕਿ ਪੰਜਾਬ ਦੇ ਅੰਦਰ ਛੱਤੀ ਸੌ ਪੋਸਟਾਂ ਆਊਗੀ ਟੀਚਰ ਦੀਆਂ। ਤਾਂ ਉਸ ਦੇ ਰਿਗਾਰਡਿੰਗ ਅਸੀਂ ਕੱਲ੍ਹ ਇੱਕ ਵੀਡੀਓ ਵੀ ਪਾਈ ਸੀ, ਜਿਹੜੇ ਕੈਂਡੀਡੇਟਾਂ ਨੂੰ ਨਹੀਂ ਵੇਖੀ ਹੈ ਤਾਂ ਉਹ ਵੇਖ ਸਕਦੇ ਆ। ਤਾਂ ਹੁਣ ਅੱਜ ਤੁਸੀਂ ਦੇਖ ਸਕਦੇ ਹੋ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਗਜਟ ਪਾਸ ਕੀਤਾ ਗਿਆ, ਠੀਕ ਹੈ। ਤਾਂ ਇਹ ਨੋਟੀਫਿਕੇਸ਼ਨ ਹੈਗਾ ਨੌ ਜੁਲਾਈ ਦਾ, ਤਾਂ ਕੱਲ੍ਹ ਨੋਟੀਫਿਕੇਸ਼ਨ ਆ ਚੁੱਕਿਆ ਕਿ ਗਜਟ ਪਾਸ ਕਰ ਦਿੱਤਾ ਗਿਆ ਜਿਹੜੇ ਪੰਜਾਬ ਦੇ ਅੰਦਰ ਪੋਸਟਾਂ ਆਊਗੀ, ਠੀਕ ਹੈ। ਤਾਂ ਜਿਹੜੀ ਪੋਸਟਾਂ ਰਹੂਗੀ, ਇਸ ਵਿੱਚ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਛੱਤੀ ਸੌ ਪੋਸਟਾਂ ਰਹੂਗੀ। ਨਾਲੇ ਤੁਹਾਨੂੰ ਦੱਸਾਂਗੇ ਕਿ ਜਿਹੜੀ Selection Process ਕੀ ਹੋਊਗੀ, ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਟੀਚਿੰਗ ਵਿੱਚ। ਜਿਵੇਂ ਸਪੈਸ਼ਲ ਐਜੂਕੇਸ਼ਨ ਦੀ ਗੱਲ ਕਰੀਏ, ਪੀਟੀਆਈ ਦੀ, ਮਾਸਟਰ ਕਾਡਰ ਦੀ ਗੱਲ ਕਰੀਏ, ਠੀਕ ਹੈ, ਤਾਂ ਇਹਨਾਂ ਦੀ ਕਿੰਨੀ ਪੋਸਟਾਂ ਰਹਿਣਗੀਆਂ, ਠੀਕ ਹੈ। ਆਫੀਸ਼ੀਅਲ ਨੋਟੀਫਿਕੇਸ਼ਨ ਕਦੋਂ ਆਊਗਾ, ਪੇ ਸਕੇਲ ਦਾ ਸਟਰਕਚਰ ਕੀ ਰਹੂਗਾ, ਠੀਕ ਹੈ ਰਜੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ ਚੈਨਲ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜਾਊਗਾ, ਠੀਕ ਹੈ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜੀ ਪੋਸਟਾਂ ਹੈਗੀ ਆ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਪੰਜਾਬ ਦੇ ਅੰਦਰ ਜਿਹੜੀ ਛੱਤੀ ਸੌ ਪੋਸਟਾਂ ਆਊਗੀ ਟੀਚਿੰਗ ਦੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸਪੈਸ਼ਲ ਐਜੂਕੇਸ਼ਨ ਟੀਚਰ, ਜਿਹੜੇ ਮਾਸਟਰ ਕਾਡਰ ਦੀ ਪੋਸਟ ਰਹੂਗੀ, ਠੀਕ ਹੈ। ਤਾਂ ਇਹ ਸੋਲਾਂ ਸੌ ਪੰਜਾਹ ਰਹੂਗੀ। ਇਸ ਦੀ ਜਿਹੜਾ ਗਜਟ ਪਾਸ ਕੀਤਾ ਗਿਆ, ਇਸ ਵਿੱਚ ਮਨਜ਼ੂਰੀ ਦਿੱਤੀ ਗਈ ਹੈ ਕਿ ਜਲਦ ਹੀ ਤੁਹਾਨੂੰ ਤਿੰਨ ਚਾਰ ਮਹੀਨਿਆਂ ਦੇ ਅੰਦਰ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਮਿਲ ਜਾਊਗਾ, ਠੀਕ ਹੈ। ਤਾਂ ਜਲਦ ਹੀ ਵੈਕੈਂਸੀ ਆਉਣ ਵਾਲੀ ਹੈ ਪੰਜਾਬ ਦੇ ਅੰਦਰ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਮਾਸਟਰ ਕਾਡਰ ਦੀ, ਤਾਂ ਮਾਸਟਰ ਕਾਡਰ ਦੀ ਸੋਲਾਂ ਸੌ ਪੰਜਾਹ ਪੋਸਟਾਂ ਰਹੂਗੀ, ਠੀਕ ਹੈ। ਤਾਂ ਅਸੀਂ ਇਹ ਪੇ ਸਕੇਲ ਦੀ ਗੱਲ ਕਰੀਏ, ਜਿਵੇਂ ਦੋ ਹਜ਼ਾਰ ਵੀਹ ਵਿੱਚ ਜਿਹੜੀ ਪੇ ਸਕੇਲ ਸੀ, ਸੇਮ ਤਰੀਕੇ ਨਾਲ ਮਾਸਟਰ ਕਾਡਰ ਵਾਲਿਆਂ ਦੀ ਸੇਮ ਪੇ ਸਕੇਲ ਰਹੂਗੀ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ। ਇਹ ਪੇ ਸਕੇਲ ਦਾ ਸਟਰਕਚਰ ਹੈਗਾ। ਫਿਰ ਅਸੀਂ ਗੱਲ ਕਰਦੇ ਹਾਂ ਸਪੈਸ਼ਲ ਐਜੂਕੇਸ਼ਨ ਟੀਚਰ ਪ੍ਰਾਇਮਰੀ ਦੀ। ਜਿਹੜੀ ਪ੍ਰਾਇਮਰੀ ਦੀ ਪੋਸਟ ਰਹੂਗੀ, ਇਹ ਉੱਨੀ ਸੌ ਪੰਜਾਹ ਰਹੂਗੀ, ਠੀਕ ਹੈ ਰਜੇ। ਤਾਂ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਅਸੀਂ ਛੱਤੀ ਸੌ ਹੈਗੀ ਆ। ਪੇ ਸਕੇਲ ਦਾ ਸਟਰਕਚਰ ਦੀ ਗੱਲ ਕਰੀਏ ਤਾਂ ਉਨੱਤੀ ਸੌ, ਠੀਕ ਹੈ, ਹੈਗੀ ਹੈ ਜਿਹੜੀ, ਸੋਰੀ, ਉਨੱਤੀ ਹਜ਼ਾਰ ਜਿਹੜੀ ਪੇ ਸਕੇਲ ਹੈਗੀ ਹੈ ਇਹ ਰਹੂਗੀ, ਠੀਕ ਹੈ। ਤਾਂ ਇਸ ਵਿੱਚ ਜਿਹੜੀ ਹੈਗੀ ਹੈ ਪੋਸਟ ਈਟੀਟੀ ਦੀ ਠੀਕ ਹੈ, ਔਰ ਮਾਸਟਰ ਕਾਡਰ ਦੀ ਪੋਸਟ ਹੈਗੀ ਹੈ। ਜਲਦ ਹੀ ਤੁਹਾਨੂੰ ਜਿਵੇਂ ਪੀਟੀਆਈ ਟੀਚਰ ਦੀ ਵੈਕੈਂਸੀ ਆਊਗੀ, ਸਪੈਸ਼ਲ ਐਜੂਕੇਸ਼ਨ ਦੀ ਤਾਂ ਇਵੇਂ ਆਈ ਗਈ ਹੈ, ਇਸ ਤੇ ਇਸ ਅੰਦਰ ਦੱਸਿਆ ਗਿਆ, ਤਾਂ ਪੀਟੀਆਈ ਟੀਚਰ ਦੀ ਵੀ ਜਿਹੜੀ ਵੈਕੈਂਸੀ ਆਊਗੀ, ਇਹ ਦੋ ਹਜ਼ਾਰ ਪੋਸਟਾਂ ਰਹੂਗੀ, ਠੀਕ ਹੈ। ਲੈਕਚਰਾਰ ਦੀ ਅਸੀਂ ਕਨਫਰਮ ਨਹੀਂ ਆ ਅਜੇ ਕਿੰਨੀ ਵੀ ਪੋਸਟ ਆਊਗੀ। ਐਨਟੀਟੀ ਦੀ ਦਸੰਬਰ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਨਹੀਂ ਆਊਗਾ। ਸਾਨੂੰ ਜਿਵੇਂ ਵੀ ਅਪਡੇਟ ਮਿਲੂਗੀ ਲੈਕਚਰਾਰ ਦੀ ਪੋਸਟ ਦੀ, ਐਨਟੀ ਦੀ, ਪੀਟੀਆਈ ਦਾ ਨੋਟੀਫਿਕੇਸ਼ਨ ਬਾਰੇ, ਤਾਂ ਉਸ ਤੋਂ ਰਿਗਾਰਡਿੰਗ ਤੁਹਾਨੂੰ ਅਪਡੇਟ ਚੈਨਲ ਉੱਤੇ ਮਿਲ ਜੂਗਾ। ਤਾਂ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਸਭ ਤੋਂ ਪਹਿਲਾਂ ਮੇਨ ਗੱਲ ਹੈਗੀ ਹੈ, ਜੇ ਤੁਸੀਂ ਪੰਜਾਬ ਵਿੱਚ ਟੀਚਰ ਬਣਨਾ ਚਾਹੁੰਦੇ ਹੋ ਤਾਂ ਜਿਵੇਂ ਮਾਸਟਰ ਕਾਡਰ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ pstet ਦਾ ਜਿਹੜਾ ਪੇਪਰ ਟੂ ਹੈਗਾ ਉਹ ਕੁਆਲੀਫਾਈ ਹੋਣਾ ਚਾਹੀਦਾ, ਠੀਕ ਹੈ, ਲੈਵਲ ਟੂ ਦਾ। ਜੇ ਅਸੀਂ ਗੱਲ ਕਰੀਏ ਪ੍ਰਾਇਮਰੀ ਦੇ, ਠੀਕ ਹੈ, ਤਾਂ ਪ੍ਰਾਇਮਰੀ ਦੇ ਅੰਦਰ ਜਿਹੜਾ ਹੈਗਾ pstet one qualify ਹੋਣਾ ਚਾਹੀਦਾ, ਠੀਕ ਹੈ ਰਜੇ। ਤਾਂ ਅਜੇ ਵੀ ਨੋਟੀਫਿਕੇਸ਼ਨ ਕਦੋਂ ਵੀ ਆ ਸਕਦਾ pstet ਦਾ। ਚਾਂਸ ਹੈਗੇ ਆ ਕਿ ਜਿਵੇਂ mastercadre ETT cadre ਦੀ ਵੈਕੈਂਸੀ ਜਾਊਗੀ, ਉਸ ਤੋਂ ਪਹਿਲਾਂ ਨੱਬੇ ਪਰਸੈਂਟ ਹੈਗੇ ਚਾਂਸ ਹੈਗੇ ਆ pstet ਦੋ ਹਜ਼ਾਰ ਪੱਚੀ ਤੇ ਨੋਟੀਫਿਕੇਸ਼ਨ ਆਉਣ ਦੀ, ਠੀਕ ਹੈ। ਤਾਂ ਸਾਨੂੰ pstet ਬਾਰੇ, ਟੀਚਰ ਦੀ ਵੈਕੈਂਸੀ ਬਾਰੇ ਜੋ ਵੀ ਅਪਡੇਟ ਮਿਲੂਗਾ, ਉਸ ਤੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਤਾਂ ਸਾਰੇ ਕੈਂਡੀਡੇਟ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਕੋਈ ਵੀ ਕੁਐਰੀ ਹੈਗੀ ਹੈ ਕੈਂਡੀਡੇਟ ਦੀ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।